ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਸਵੇਰ ਦਾ, ਪੌਣੇ ਛੇ ਦਾ ਟਾਈਮ ਆ। ਅੱਜ ਥੋੜਾ ਜਿਹਾ ਅਸੀਂ ਲੇਟ ਆ because ਦੋ ਦਿਨਾਂ ਤੋਂ ਨੀਂਦ ਹੀ ਨਹੀਂ ਪੂਰੀ ਹੋ ਰਹੀ ਸੀ, ਲੇਟ ਸੌਣਾ ਜਲਦੀ ਉੱਠਣਾ ਹੀ ਹੋ ਰਿਹਾ ਸੀਗਾ। ਅੱਜ ਥੋੜਾ ਜਿਹਾ ਅਸੀਂ ਲੇਟ ਹੋ ਗਏ। ਤੇ ਇੱਧਰ ਬਣ ਰਹੀ ਚਾਹ। ਚਾਹ ਦੇ ਨਾਲ ਨਾਲ ਮੈਂ ਰੱਖ ਤੇ ਇੱਧਰ ਵਾਈਟ ਚਣੇ ਬੋਇਲ ਕਰਨੇ। ਰਾਤ ਸੋਕ ਕਰੇ ਸੀ ਵਾਈਟ ਚਣੇ ਤੇ, ਪਰ ਹੁਣ ਮੈਂ ਸ਼ਿਓਰ ਨਹੀਂ ਵਾਈਟ ਚਣੇ ਮੈਂ ਸੁੱਕੇ ਚਣੇ ਚਨਾ ਮਸਾਲਾ ਬਣਾਉਂਗੀ ਕਿ ਤਰੀ ਵਾਲੇ ਬਣਾਵਾਂ। ਇੱਕ ਫਰਿੱਜ ਵਿੱਚ ਚੌਲੇ ਦੀ ਸਬਜ਼ੀ ਵੀ ਕੱਟੀ ਪਈ ਹੈ, ਬੀਨਸ ਯਾਨੀ ਕਿ ਚੌਲੇ ਕੱਟੇ ਪਏ ਨੇ। ਖੇਤ ਵੀ ਰੋਟੀ ਜਾਊਗੀ, ਦੋ ਤਿੰਨ ਬੰਦੇ ਹੋਣਗੇ, ਪਰ ਮੈਂ ਸ਼ਿਓਰ ਨਹੀਂ ਹੈਗੀ ਕਿ ਮੈਨੂੰ ਡਿਮਾਂਡ ਆ ਰਹੀ ਸੀ ਚਨਾ ਮਸਾਲਾ ਦੀ। ਰਾਤ ਮੈਂ ਚਨੇ ਸੋਕ ਕਰਤੇ ਸੀ, ਮੈਂ ਜ਼ਿਆਦਾ ਸੋਕ ਕਰਤੇ ਸੀ, ਮੈਨੂੰ ਆਏ ਸੀ ਮੈਂ ਕੁਛ ਮੈਂ ਫਰੀਜ਼ ਕਰ ਲੂੰਗੀ, ਪਰ ਦੇਖਦੇ ਹੁਣ ਕੀ ਸਲਾਹ ਬਣਦੀ ਹੈ ਨਾ, ਚਣੇ ਸੁੱਕੇ ਬਣਾਉਣੇ, ਤਰੀ ਵਾਲੇ ਬਣਾਉਣੇ। ਬਣਾਉਂਗੀ ਦੋ, ਮੈਨੂੰ ਲੱਗਦਾ ਦੋ ਸਬਜ਼ੀਆਂ ਤਾਂ ਬਣਨੀਆਂ ਬਣਨੀਆਂ। ਚਾਹ ਬਣ ਰਹੀ ਹੈ ਤੇ ਚਾਹ ਬਣਦੇ ਬਣਦੇ ਮੈਂ ਸੌਰੀ ਜਾਂ ਚਾਹ ਪੀਣ ਤੋਂ ਪਹਿਲਾਂ ਹੀ ਮੈਂ ਮਸ਼ੀਨ ਔਨ ਕਰਕੇ ਆਉਣੀ, ਮਸ਼ੀਨ ਨਹੀਂ ਮੈਂ ਔਨ ਕਰਕੇ ਆਈ। ਰਾਤ ਮੈਂ ਕੱਪੜੇ ਪਾਤੇ ਸੀ ਮਸ਼ੀਨ ਵਿੱਚ, ਪਰ ਮਸ਼ੀਨ ਔਨ ਨਹੀਂ ਕਰੀ। ਮੈਨੂੰ ਆਈ ਸੀ ਵੀ ਮੌਸਮ ਨਾ ਥੋੜ੍ਹਾ ਜਿਹਾ ਕੱਲ੍ਹ ਸ਼ਾਮ ਨੂੰ ਖਰਾਬ ਹੋ ਗਿਆ ਸੀ, ਵੀ ਸਵੇਰੇ ਜੇ ਮੌਸਮ ਠੀਕ ਰਿਹਾ ਫਿਰ ਉਸ ਅਕੋਰਡਿੰਗ ਹੀ ਮਸ਼ੀਨ ਮੈਂ ਔਨ ਕਰੂੰਗੀ। ਇਹ ਨਹੀਂ ਹੈਗਾ ਮੈਂ ਕੱਪੜੇ ਧੋ ਲਾਂ, ਉੱਧਰ ਮੀਂਹ ਹਨੇਰੀ ਆਈ ਚੱਲੇ ਤੇ ਫਿਰ ਔਖਾ ਹੋ ਜਾਂਦਾ। ਤਾਂ ਕਰਕੇ ਰਾਤ ਨੂੰ ਮਸ਼ੀਨ ਨਹੀਂ ਔਨ ਕਰੀ ਸੀ। ਤੇ ਹੁਣ ਮੈਂ ਚਾਹ ਪੀਣ ਤੋਂ ਪਹਿਲਾਂ ਹੀ ਫਟਾਫਟ ਮਸ਼ੀਨ 'ਚ ਲਿਕੁਇਡ ਪਾ ਕੇ ਮਸ਼ੀਨ ਔਨ ਕਰਿਆ, ਬਸ ਇੰਨਾ ਹੀ ਕੰਮ ਹੈ। ਤੇ ਆਪਣੇ ਸਾਈਡ ਬਾਈ ਸਾਈਡ ਕੰਮ ਚੱਲੀ ਜਾਣਗੇ। ਦਿਨ ਸ਼ੁਰੂ ਹੋ ਗਿਆ, ਕੰਮਾਂ ਦਾ ਰੂਟੀਨ ਸ਼ੁਰੂ ਹੋ ਗਿਆ, ਬਸ ਉੱਠਦੇ ਹੀ ਕੰਮ ਕੰਮ ਕੰਮ। ਕਈ ਵਾਰ ਤਾਂ ਨਾ ਐਂ ਲੱਗਦਾ ਉੱਠ ਕੇ ਸਵੇਰੇ ਬਈ ਹਾਏ ਸਵੇਰ ਹੋ ਗਈ, ਸਵੇਰ ਕਿਉਂ ਹੋ ਗਈ, ਰਾਤ ਹੀ ਰਹਿਣੀ ਸੀ, ਵਧੀਆ ਸੁੱਤੇ ਪਏ ਸੀ, ਠੀਕ ਸੀ, ਅੱਖਾਂ ਮੀਚ ਕੇ ਸੌ ਜਾਂਦੇ ਹਾਂ, ਸਭ ਕੁਛ ਭੁੱਲ ਜਾਂਦੇ, ਯਾਦ ਹੀ ਨਹੀਂ ਰਹਿੰਦਾ ਵੀ ਕੰਮ ਵੀ ਹੈ ਜਾਂ ਕੋਈ ਦਿਮਾਗ 'ਤੇ ਕੋਈ ਟੈਨਸ਼ਨ ਵੀ ਹੈ, ਕੁਛ ਵੀ ਯਾਦ ਨਹੀਂ ਰਹਿੰਦਾ ਹੈ ਨਾ। ਬੰਦਾ ਸੁੱਤਾ ਪਿਆ ਠੀਕ ਹੈ, ਵਧੀਆ, ਸਭ ਕੁਛ ਭੁੱਲ ਜਾਂਦਾ ਜਦੋਂ ਸੌ ਜਾਂਦਾ। ਜੇ ਉੱਠ ਖੜ੍ਹਦੇ ਹਾਂ ਉਹੀ ਫੇਰ ਬਸ ਦਿਮਾਗ ਘੁੰਮਣ ਲੱਗ ਜਾਂਦਾ। ਤੇ ਐਂ ਲੱਗਦਾ ਹੁੰਦਾ ਕਈ ਵਾਰ ਤਾਂ ਵੀ ਸੁੱਤੇ ਹੀ ਰਹੀਏ, ਉੱਠੀ ਹੀ ਨਾ, ਵੀ ਜਾਗ ਕਿਉਂ ਆ ਗਈ, ਦਿਨ ਕਿਉਂ ਚੜ੍ਹ ਗਿਆ, ਰਾਤ ਹੀ ਰਹਿਣੀ ਸੀਗੀ। ਚਲੋ ਜੀ, ਦਿਨ ਵੀ ਚੜ੍ਹਨਾ, ਰਾਤ ਵੀ ਹੋਣੀ ਹੈ ਨਾ। ਤੇ ਹੁਣ ਆਪਾਂ ਪੀ ਲਈਏ ਚਾਹ ਤੇ ਕਰੀਏ ਆਪਣੇ ਕੰਮ ਸ਼ੁਰੂ, ਰੂਟੀਨ ਸ਼ੁਰੂ।
ਤੇ ਹੁਣ ਕੁਕਿੰਗ ਦਾ ਕੰਮ ਹੋ ਗਿਆ ਖਤਮ। ਖਾਣਾ ਦਾਣਾ ਖਾਣਾ ਹਲੇ ਬਣਾ ਕੇ ਹੀ ਰੱਖਿਆ ਜਸਟ। ਵਾਈਟ ਚਨੇ ਮੈਂ ਨਾ ਬੋਇਲ ਕਰਕੇ, ਉਬਾਲ ਕੇ ਡੱਬੇ 'ਚ ਪਾ ਲਏ। ਇਹਨੂੰ ਮੈਂ ਬਰਫ਼ ਵਾਲੇ ਖਾਨੇ 'ਚ ਫਰੀਜ਼ਰ 'ਚ ਸਟੋਰ ਕਰੂੰਗੀ। ਇਹ ਮੈਂ ਬਣਾਈ ਬਣਾਏ ਨੇ ਸੁੱਕੇ ਚਨੇ, ਚਨਾ ਮਸਾਲਾ ਕਹਿ ਲਓ, ਸੁੱਕੇ ਚਨੇ ਕਹਿ ਲਓ, ਚਿੱਟੇ ਚਨੇ। ਇੱਧਰ ਬਣ ਗਈ ਆਲੂ ਚੌਲਿਆਂ ਦੀ ਸਬਜ਼ੀ, ਇਹ ਵੀ ਬਹੁਤ ਹੀ ਟੇਸਟੀ ਬਣੀ ਸੁੱਕੀ ਸਬਜ਼ੀ ਨਾ, ਤਾਜ਼ੇ ਚੌਲੇ ਹੋਣ ਕੱਚੇ ਕੱਚੇ ਬੜੀ ਟੇਸਟੀ ਬਣਦੀ ਆ। ਔਰ ਇੱਧਰ ਬਣ ਗਿਆ ਪਨੀਰ ਦੀ ਭੁਰਜੀ ਟਾਈਪ ਕਹਿ ਲਓ। ਮੈਂ ਪਨੀਰ ਦੇ ਛੋਟੇ ਛੋਟੇ ਪੀਸ ਕਰ ਲੈਂਦੀ, ਕਈ ਵਾਰ ਮੈਂ ਅੱਧਾ ਅੱਧੇ ਅੱਧਾ ਪਨੀਰ ਦੇ ਪੀਸ ਕਰ ਲੈਂਦੀ, ਅੱਧਾ ਪਨੀਰ ਮੈਂ ਚੌਪਰ 'ਚ ਪਾ ਕੇ ਚੌਪ ਜਿਹਾ ਕਰ ਲੈਂਦੀ ਹਾਂ, ਇਸ ਤਰ੍ਹਾਂ ਮੈਂ ਮਿਕਸ ਜਿਹਾ ਕਰ ਲੈਂਦੀ ਹਾਂ। ਔਰ ਇੱਧਰ ਮੈਂ ਆਪਣੇ ਬ੍ਰੇਕਫਾਸਟ ਦੀ ਤਿਆਰੀ ਕਰੇ, ਮੈਂ ਬਣਾਉਂਗੀ ਆਪਣੇ ਲਈ ਬਨਾਨਾ ਸਮੂਦੀ, ਕਿਉਂਕਿ ਬਨਾਨਾਸ ਪਏ ਸੀਗੇ, ਫਿਰ ਮੈਨੂੰ ਵੀ ਲਾਲਚ ਹੁੰਦਾ ਵੀ ਚਲੋ ਬਨਾਨਾਸ ਪਏ ਨੇ। ਇਹਦੇ ਵਿੱਚ ਮੈਂ ਪਹਿਲਾਂ ਤਾਂ ਮੈਂ ਕੁੱਟੇ ਬਦਾਮ ਚਾਰ ਪੰਜ, ਦੋ ਤਿੰਨ ਕਾਜੂ ਅਤੇ ਬਦਾਮ। ਕਾਜੂ ਮੈਂ ਕਦੇ ਪਾਉਂਦੀ ਹਾਂ, ਹਮੇਸ਼ਾ ਨਹੀਂ ਪਾਉਂਦੀ ਨਹੀਂ, ਬਦਾਮ ਮੈਂ ਹਮੇਸ਼ਾ ਪਾਉਂਦੀ ਹਾਂ।
ਵਿੱਚ ਪੰਪਕਿਨ ਸੀਡਸ, ਸਨਫਲਾਵਰ ਸੀਡਸ ਇੱਕ ਇੱਕ ਚਮਚਾ ਅਤੇ ਮੁੱਠੀ ਇੱਕ ਭਰ ਕੇ ਮਖਾਣਿਆਂ ਦੀ। ਮੈਂ ਇਹਨੂੰ ਮੈਂ ਜੋ ਬਣਾਉਂਗੀ ਨਾ ਸਮੂਦੀ, ਜਾਰ 'ਚ ਪਾ ਲੂੰਗੀ। ਤੁਸੀਂ ਕਹੋਗੇ ਤਾਂ ਮੈਂ ਰੈਸਪੀ ਵੀ ਸ਼ੇਅਰ ਕਰ ਦੂੰਗੀ, ਪਹਿਲਾਂ ਵੀ ਮੈਂ ਕਰੀ ਹੋਈ ਹੈ। ਇਸ ਤੋਂ ਬਿਨਾਂ ਇੱਕ ਚਮਚ ਪੀਨਟ ਬਟਰ ਦਾ ਪਾਉਂਗੀ, ਮਿਠਾਸ ਲਈ ਕੁਛ ਨਹੀਂ ਪਾਉਂਗੀ। ਜਿਹੜਾ ਬਨਾਨਾ ਹੁੰਦਾ ਨਾ, ਮਿੱਠਾ ਹੀ ਹੁੰਦਾ, ਪੱਕਿਆ ਹੋਇਆ ਬਨਾਨਾ ਹੋਵੇ। ਜਦੋਂ ਬਨਾਨਾ ਪੁਰਾਣੇ ਹੋ ਜਾਂਦੇ ਨੇ ਘਰੇ ਪਏ, ਇਹ ਵੀ ਨਹੀਂ ਹੈਗਾ ਵੀ ਗਲ ਜਾਣ, ਘਿਰ ਜਾਣ, ਬਿਲਕੁਲ ਪੱਕ ਜਾਣ, ਉਹ ਬਨਾਨਾਸ ਦੀ ਮਿੱਠੀ ਸਮੂਦੀ ਬਣਦੀ ਹੈ, ਮਿਠਾਸ ਐਡ ਕਰਨ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਸੋ ਇਹ ਗਾੜੀ ਗਾੜੀ ਸਮੂਦੀ ਆਪਣੇ ਬਣ ਕੇ ਹੋ ਗਈ ਤਿਆਰ। ਮੈਨੂੰ ਬਹੁਤ ਹੀ ਜ਼ਿਆਦਾ ਯੰਮੀ ਲੱਗਦੀ ਹੈ, ਠੰਡੀ ਠੰਡੀ ਚਿਲਡ ਜੀ, ਗਰਮੀਆਂ ਵਿੱਚ ਬਹੁਤ ਅੱਛੀ ਆ। ਔਰ ਬਨਾਨਾ ਦੀ ਜਗ੍ਹਾ ਤੁਸੀਂ ਐਪਲ ਵੀ ਪਾ ਸਕਦੇ ਹੋ, ਮੈਂਗੋ ਵੀ ਪਾ ਸਕਦੇ ਹੋ, ਪਰ ਮੈਂਗੋ ਬਹੁਤ ਜ਼ਿਆਦਾ ਨਾ ਪਾਇਓ, ਸੌ ਡੇਢ ਸੌ ਗ੍ਰਾਮ ਤੋਂ ਵੱਧ ਮੈਂਗੋ ਨਾ ਪਾਇਓ। ਇੱਕ ਚਮਚ ਪੀਨਟ ਬਟਰ ਪਾ ਲਿਓ ਅਤੇ ਬਾਕੀ ਮੈਂ ਤੁਹਾਨੂੰ ਦੱਸਤਾ, ਮਖਾਣੇ, ਡਰਾਈ ਫਰੂਟ ਸੀਡਸ ਪਾ ਲਿਓ। ਬਸ ਇਹੀ ਰੈਸਪੀ ਹੈ, ਟੇਸਟੀ ਬਹੁਤ ਜ਼ਿਆਦਾ ਲੱਗਦੀ ਹੈ ਇਹ ਬ੍ਰੇਕਫਾਸਟ ਵਿੱਚ, ਔਰ ਗਰਮੀਆਂ ਵਿੱਚ ਵੈਸੇ ਵੀ ਦਿਲ ਕਰਦਾ ਵੀ ਠੰਡਾ ਕੁਛ ਖਾਈਏ। ਅਤੇ ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ, ਕਿਚਨ ਸਾਫ਼ ਕਰਨ ਤੋਂ ਬਾਅਦ ਮੈਂ ਚੱਕ ਕੇ ਲੈ ਕੇ ਆਈ ਸੀ ਕੱਪੜੇ ਬਾਹਰੋਂ। ਬਸ ਕੁਛ ਤਾਂ ਮੈਂ ਪਹਿਲਾਂ ਉਤਾਰ ਲਏ ਸੀ, ਪ੍ਰੈਸ ਵਾਲੇ ਅਲੱਗ ਰੱਖ ਚੁੱਕੀ ਹਾਂ, ਚਾਦਰ ਮੈਂ ਤੈਅ ਕਰ ਚੁੱਕੀ ਹਾਂ ਅਤੇ ਕੁਛ ਕੱਪੜੇ ਅਜੇ ਗਿੱਲੇ ਸੀ, ਉਹ ਹੁਣ ਚੱਕ ਕੇ ਲੈ ਕੇ ਆਈ, ਇਹਨਾਂ ਨੂੰ ਕਰ ਦੂੰਗੀ ਤੈਅ। ਉਸ ਤੋਂ ਬਾਅਦ ਮੈਂ ਫਿਰ ਆਪਣੇ ਵਾਲਾਂ 'ਚ ਦਹੀਂ ਵੀ ਲਾਉਣੀ ਆ। ਅੱਜ ਮੈਂ ਸੋਚਿਆ ਚਲੋ ਹੇਅਰ ਪੈਕ ਲਾਉਂਦੇ ਹਾਂ ਦਹੀਂ ਦਾ, ਕਿਉਂਕਿ ਵਾਲ ਨਾ ਗਰਮੀ ਕਰਕੇ ਬਹੁਤ ਜ਼ਿਆਦਾ ਰਫ ਹੋਏ ਪਏ ਨੇ, ਬਹੁਤ ਖੁਰਦਲੇ ਜਿਹੇ ਹੋਏ ਪਏ ਨੇ ਪਸੀਨੇ ਨਾਲ। ਔਰ ਵਾਲਾਂ ਦੀ ਨਾ ਕੇਅਰ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਹੈਗੀ। ਆਪਾਂ ਉਦੋਂ ਭੱਜਦੇ ਹਾਂ ਵਾਲਾਂ 'ਤੇ ਕੁਛ ਲਾਉਣ, ਉਦੋਂ ਕੇਅਰ ਕਰਦੇ ਹਾਂ ਵਾਲਾਂ ਦੀ, ਜਦੋਂ ਆਪਣੇ ਵਾਲਾਂ ਦਾ ਟੈਕਸਚਰ ਖਰਾਬ ਹੋ ਗਿਆ ਹੁੰਦਾ, ਜਦੋਂ ਆਪਾਂ ਨੂੰ ਪਤਾ ਵੀ ਹੁਣ ਆਪਣੇ ਵਾਲ ਖਰਾਬ ਹੋ ਗਏ, ਆਪਣੇ ਵਾਲ ਵਧੀਆ ਨਹੀਂ ਰਹੇ, ਪਹਿਲਾਂ ਵਰਗੇ ਨਹੀਂ ਰਹੇ, ਖਰਾਬ ਹੋ ਰਹੇ ਨੇ, ਆਪਾਂ ਫੇਰ ਭੱਜਦੇ ਹਾਂ ਵੀ ਆਹ ਕਰ ਲਈਏ, ਆਹ ਕਰ ਲਈਏ, ਆਹ ਕਰੀਏ, ਮੈਂ ਕੀ ਕਰਾਂ, ਮੇਰੇ ਵਾਲ ਖਰਾਬ ਹੋ ਗਏ, ਪਰ ਪਹਿਲਾਂ ਨਹੀਂ ਆਪਾਂ ਕੇਅਰ ਕਰਦੇ। ਅਤੇ ਹੁਣ ਮੈਂ ਕਰਨੀ ਸੀ ਏ ਸੀ ਦੀਆਂ ਜਾਲੀਆਂ ਸਾਫ਼, ਕਿਉਂਕਿ ਜੋ ਰਾਤ ਏ ਸੀ ਲਗਾਇਆ ਨਾ ਬਹੁਤ ਸਲੋਅ ਚੱਲ ਰਿਹਾ ਸੀ। ਫਿਰ ਦਵਿੰਦਰ ਕਹਿੰਦੇ ਵੀ ਏ ਸੀ ਦੀ ਜਾਲੀਆਂ ਸਾਫ਼ ਕਰਨ ਵਾਲੀਆਂ ਨੇ। ਮੈਂ ਕਿਹਾ ਚਲੋ ਇਹ ਤਾਂ ਮੈਂ ਕਰ ਦੂੰਗੀ, ਮੈਂ ਇੰਨਾ ਕੁ ਤਾਂ ਚਲੋ ਕਰ ਸਕਦੀ ਹਾਂ ਨਾ। ਜਾਲੀਆਂ ਕੱਢੀਆਂ, ਇਹ ਸਾਫ਼ ਕਰੀਆਂ, ਪਰ ਇੰਨੀ ਜ਼ਿਆਦਾ ਡਸਟ ਨਹੀਂ ਸੀ ਜਿੰਨੀ ਲੱਗਦਾ ਸੀ ਵੀ ਹੋਊਗੀ, ਇੰਨੀ ਜ਼ਿਆਦਾ ਨਹੀਂ ਸੀ, ਬਹੁਤ ਥੋੜ੍ਹੀ ਡਸਟ ਸੀ, ਕਿਉਂਕਿ ਏ ਸੀ ਅਸੀਂ ਬਹੁਤ ਘੱਟ ਯੂਜ਼ ਕਰ ਰਹੇ ਹਾਂ, ਕੂਲਰ ਹੀ ਚੱਲਦਾ। ਦੁਪਹਿਰੇ ਕੀ ਕਹਿਣਾ, ਘੰਟਾ ਦੋ ਘੰਟੇ ਏ ਸੀ ਲਗਾ ਲਈਏ। ਦਵਿੰਦਰ ਤਾਂ ਉਹ ਵੀ ਕਹਿਣਗੇ ਕੂਲਰ ਲਗਾਓ, ਪਰ ਮੈਂ ਏ ਸੀ ਲਗਾ ਕੇ ਰਾਜੀ ਹਾਂ, ਕੂਲਰ ਦਾ ਖੜਕਾ ਦੜਕਾ ਮੈਨੂੰ ਝੱਲਣਾ ਔਖਾ ਲੱਗਦਾ, ਪਰ ਕੂਲਰ ਹੀ ਸਾਡੇ ਜ਼ਿਆਦਾ ਚੱਲਦਾ, ਏ ਸੀ ਅਸੀਂ ਬਹੁਤ ਘੱਟ ਯੂਜ਼ ਕਰਦੇ ਹੈਗੇ। ਰਾਤ ਨੂੰ ਤਾਂ ਕੂਲਰ ਹੀ ਚੱਲਦਾ, ਦਿਨੇ ਘੰਟਾ ਦੋ ਘੰਟੇ ਏ ਸੀ ਲਗਾ ਲੈਂਦੇ ਹਾਂ। ਅਤੇ ਹੁਣ ਉਸ ਤੋਂ ਬਾਅਦ ਮੈਂ ਆਪਣੇ ਵਾਲਾਂ ਵਿੱਚ ਲਗਾਉਣੀ ਸੀ ਦਹੀਂ, ਦਹੀਂ ਦਾ ਪੈਕ। ਦਹੀਂ ਵਿੱਚ ਮੈਂ ਲਗਾਇਆ ਪਾਇਆ ਬੇਸਣ, ਇੱਕ ਚਮਚਾ ਬੇਸਣ ਦਾ ਪਾਇਆ ਦਹੀਂ ਦੀ ਕੌਲੀ ਵਿੱਚ। ਮੈਂ ਆਪਣੇ ਇਹ ਵਾਲਾਂ 'ਤੇ ਲਗਾ ਲੂੰਗੀ, ਲਗਾ ਕੇ ਮੈਂ ਵੀਹ ਕੁ ਮਿੰਟ ਰੱਖੂੰਗੀ, ਅੱਧਾ ਘੰਟਾ ਵੱਧ ਤੋਂ ਵੱਧ, ਵੀਹ ਮਿੰਟ ਵੀ ਬਹੁਤ, ਅੱਧਾ ਘੰਟਾ ਵੀ ਬਹੁਤ ਹੈ। ਬਸ ਉਸ ਤੋਂ ਬਾਅਦ ਮੈਂ ਆਪਣੇ ਵਾਲ ਧੋ ਲੂੰਗੀ। ਪਹਿਲਾਂ ਤਾਂ ਸਿੰਪਲ ਪਾਣੀ ਨਾਲ ਧੋਵਾਂਗੇ, ਦਹੀਂ ਕੱਢਾਂਗੇ, ਉਸ ਤੋਂ ਬਾਅਦ ਬਹੁਤ ਥੋੜ੍ਹਾ ਸ਼ੈਂਪੂ ਲਗਾਉਂਗੀ। ਸ਼ੈਂਪੂ ਬਹੁਤ ਘੱਟ ਲੱਗਦਾ, ਕਿਉਂਕਿ ਦਹੀਂ ਨਾਲ ਨਾ ਆਪਣੇ ਵਾਲ ਸਾਫ਼ ਹੋ ਜਾਂਦੇ ਨੇ, ਕਲੀਨ ਹੋ ਜਾਂਦੇ ਨੇ ਹੇਅਰਸ ਆਪਣੇ। ਜੇ ਆਪਾਂ ਜ਼ਿਆਦਾ ਸ਼ੈਂਪੂ ਲਗਾਵਾਂਗੇ ਫਿਰ ਆਪਣੇ ਵਾਲਾਂ ਨੂੰ ਰਫ ਕਰ ਦੂਗਾ, ਇਸ ਕਰਕੇ ਥੋੜ੍ਹਾ ਜਿਹਾ ਸ਼ੈਂਪੂ ਯੂਜ਼ ਕਰਾਂ, ਜਿੰਨਾ ਆਪਾਂ ਹੇਅਰ ਵਾਸ਼ ਲਈ ਕਰਦੇ ਹਾਂ ਉਸ ਤੋਂ ਅੱਧਾ ਹੀ।
ਕਿਉਂਕਿ ਇਹ ਹੁੰਦਾ ਸ਼ੈਂਪੂ ਨਾਲ ਨਾ ਦਹੀਂ ਦੀ ਸਮੈਲ ਨਿਕਲ ਜੂਗਾ, ਆਪਣੇ ਵਾਲਾਂ 'ਚ ਸਮੈਲ ਨਹੀਂ ਆਊਗੀ। ਬਹੁਤ ਵਧੀਆ ਇਹ ਦੇਸੀ ਨੁਸਖੇ ਨੇ ਜੋ ਆਪਾਂ ਯੂਜ਼ ਕਰਨੋਂ ਹਟ ਗਏ। ਆਪਣੀਆਂ ਮੰਮੀਆਂ, ਦਾਦੀਆਂ, ਨਾਨੀਆਂ ਯੂਜ਼ ਕਰਦੀਆਂ ਸੀ, ਹੈ ਨਾ, ਬਹੁਤ ਵਧੀਆ ਚੀਜ਼ ਸੀ। ਉਹਨਾਂ ਦੇ ਵਾਲ ਦੇਖੋ ਕਿੰਨੇ ਲੰਮੇ ਟਾਈਮ ਤੱਕ ਕਾਲੇ ਰਹਿੰਦੇ ਸੀਗੇ। ਔਰ ਬੱਚਿਆਂ ਦੇ ਵੀ ਜ਼ਰੂਰ ਲਗਾਇਆ ਕਰੋ, ਛੋਟੇ ਹੁੰਦੇ ਤੋਂ ਇਹੋ ਜਿਹਾ ਕੁਛ ਲਗਾਉਣ ਲੱਗ ਜਾਓ। ਔਰ ਮੈਂ ਤੁਹਾਡੇ ਨਾਲ ਨਾ ਇੱਕ ਹੇਅਰ ਟੋਨਰ ਵੀ ਸ਼ੇਅਰ ਕਰੂੰਗੀ ਜੋ ਮੈਂ ਯੂਜ਼ ਕਰ ਰਹੀ ਹਾਂ, ਘਰੇ ਬਣਾਇਆ ਹੋਇਆ ਟੋਨਰ ਆ ਉਹ, ਦੋ ਤਿੰਨ ਚੀਜ਼ਾਂ ਪਾ ਕੇ ਬਣਾਇਆ ਹੋਇਆ, ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰੂੰਗੀ। ਅੱਜ ਮੈਂ ਸਵੇਰੇ ਪਹਿਲਾਂ ਟੋਨਰ ਲਗਾਇਆ ਸੀ ਵਾਲਾਂ ਵਿੱਚ ਅਤੇ ਹੁਣ ਮੈਂ ਦਹੀਂ ਲਗਾ ਰਹੀ ਹਾਂ। ਅਤੇ ਤੁਸੀਂ ਵੀ ਜ਼ਰੂਰ ਇਹ ਇੱਕ ਵਾਰ ਦਹੀਂ ਵਾਲਾ ਪੈਕ ਜ਼ਰੂਰ ਯੂਜ਼ ਕਰਕੇ ਦੇਖਿਓ, ਬੱਚਿਆਂ ਦੇ ਵੀ ਯੂਜ਼ ਕਰਿਓ, ਆਪਣੇ ਵੀ ਯੂਜ਼ ਕਰਿਓ। ਔਰ ਹੇਅਰ ਦਾ ਟੈਕਸਚਰ ਦੇਖਿਓ ਤੁਸੀਂ ਕਿੰਨਾ ਫਰਕ ਪੈ ਜਾਊਗਾ, ਦੋ ਤਿੰਨ ਵਾਰੀਆਂ 'ਚ ਯੂਜ਼ ਕਰਨ ਨਾਲ ਹੀ ਫਰਕ ਪੈ ਜਾਣਾ।
ਟਾਈਮ ਹੋ ਰਿਹਾ ਸ਼ਾਮ ਦਾ ਸੱਤ ਵਜੇ ਦਾ। ਇੰਨੀ ਜ਼ਿਆਦਾ ਗਰਮੀ ਹੋਈ ਪਈ ਆ, ਗਰਮੈਸ਼ ਬਿਲਕੁਲ, ਬੱਦਲਵਾਈ ਲੱਗਦਾ ਪਤਾ ਨਹੀਂ ਕੀ ਚੜ੍ਹ ਕੇ ਆਊਗਾ, ਪੱਤਾ ਵੀ ਨਹੀਂ ਹਲਦਾ, ਇੰਨੀ ਗਰਮੀ ਹੋਈ ਪਈ ਆ। ਅੰਦਰ ਉਦੋਂ ਸਾਹ ਬੰਦ ਹੁੰਦਾ, ਐਂ ਹੁੰਦਾ ਬਾਹਰ ਜਾਈਏ, ਬਾਹਰ ਉਦੋਂ ਸਾਹ ਬੰਦ ਹੁੰਦਾ। ਅਤੇ ਹੁਣ ਮੈਂ ਕਿਚਨ 'ਚੋਂ ਆਈ ਹਾਂ ਸਬਜ਼ੀ ਬਣਾ ਕੇ। ਸਬਜ਼ੀ ਮੈਂ ਬਣਾਈ ਕਰੇਲਿਆਂ ਦੀ, ਵੈਸੇ ਮੇਰੇ ਕੋਲ ਸਵੇਰ ਵਾਲੀ ਪਈ, ਚਣਾ ਮਸਾਲਾ ਵੀ ਪਿਆ ਥੋੜ੍ਹਾ ਜਿਹਾ ਅਤੇ ਆਲੂ ਚੌਲੇ ਵੀ ਪਏ ਨੇ, ਪਰ ਮੈਂ ਸੁੱਕੇ ਕਰੇਲੇ ਬਣਾਤੇ ਕੱਟ ਕੇ ਪਿਆਜ਼ ਪਾ ਕੇ। ਨਾਲ ਮੈਂ ਬਣਾਈ ਹੈ ਖਿਚੜੀ। ਆਟਾ ਪਿਆ ਸੀਗਾ ਸਵੇਰ ਵਾਲਾ, ਡਿਨਰ ਦਾ ਕੰਮ ਲਾਈਕ ਬਸ ਫੁਲਕੇ ਬਣਾਉਣੇ ਰਹਿ ਗਏ, ਦਾਲ ਸਬਜ਼ੀ 'ਤੇ ਕੰਮ ਹੋ ਗਿਆ। ਅੱਜ ਮੈਂ ਵਾਕ ਵੀ ਨਹੀਂ ਕਰੀ, ਮੇਰੀ ਢੂਈ ਬਹੁਤ ਜ਼ਿਆਦਾ ਦੁਖਦੀ ਸੀ। ਮੈਂ ਕਿਹਾ ਚਲੋ ਦੋ ਦਿਨ ਤਿੰਨ ਦਿਨ ਰੈਸਟ ਹੀ ਕਰਦੇ, ਹਾਲੇ ਵਾਕ ਨਹੀਂ ਕਰਦੇ। ਵਾਕ ਕਰੂੰਗੀ, ਜਿੰਨਾ ਕੁ ਮੈਂ ਰੈਸਟ ਕਰਕੇ ਰਿਕਵਰ ਕਰਦੀ ਉਹਨਾਂ ਕੁ ਫੇਰ ਹੋ ਜਾਂਦਾ ਹੈ ਨਾ। ਇਸ ਕਰਕੇ ਫਿਰ ਦੋ ਤਿੰਨ ਦਿਨ ਹੁਣ ਲਗਾਤਾਰ ਰੈਸਟ ਹੀ ਕਰੂੰਗੀ। ਅੱਜ ਵੀ ਰੈਸਟ ਹੀ ਕਰਿਆ, ਕੱਪੜੇ ਪ੍ਰੈਸ ਵਾਲੇ ਸੀ ਦੁਪਹਿਰੇ ਕਰ ਲਏ, ਕੋਈ ਕੰਮ ਸਾਫ਼ ਸਫਾਈ ਦਾ ਕੁਛ ਨਹੀਂ ਅੱਜ ਮੈਂ ਜ਼ਿਆਦਾ ਕਰਿਆ, ਸਵੇਰੇ ਕਰ ਲਿਆ, ਦੁਪਹਿਰ ਤੋਂ ਬਾਅਦ ਕੁਛ ਵੀ ਨਹੀਂ ਕਰਿਆ, ਬਸ ਰੈਸਟ ਕਰਿਆ ਸੀਗਾ। ਅਤੇ ਬਸ ਹੁਣ ਮੈਂ ਦਸ ਪੰਦਰਾਂ ਕੁ ਮਿੰਟਾਂ ਨੂੰ ਜਦੋਂ ਸਟੀਮ ਨਿਕਲ ਗਈ ਨਾ ਕੁੱਕਰ ਦੀ ਖਿਚੜੀ, ਫਿਰ ਉਹਦਾ ਆਪਣਾ ਡਿਨਰ ਕਰ ਲੂੰਗੀ। ਮੇਰੀ ਇਹ ਕੋਸ਼ਿਸ਼ ਹੁੰਦੀ ਡਿਨਰ 'ਚ ਮੈਂ ਹਮੇਸ਼ਾ ਲਾਈਟ ਰੱਖਾਂ। ਕਦੇ ਕਦੇ ਤਾਂ ਮੈਂ ਕਰ ਵੀ ਲੈਂਦੀ ਹਾਂ, ਰੋਟੀ ਸਬਜ਼ੀ ਵੀ ਖਾ ਲੈਂਦੀ ਹਾਂ। ਭਿੰਡੀ ਸਬਜ਼ੀ ਬਣਾਈ ਸੀ ਇੱਕ ਦਿਨ, ਉਹਦੇ ਉਹਦੇ ਮੈਂ ਇੱਕ ਫੁਲਕਾ ਖਾ ਲਿਆ ਸੀ ਕੱਦੂ ਨਾਲ ਵੀ, ਜਿੱਦਾਂ ਮੇਰਾ ਦਿਲ ਕਰੇ ਮੈਂ ਖਾ ਲੈਂਦੀ ਹਾਂ। ਪਰ ਅੱਜ ਮੈਨੂੰ ਆਈ ਸੀ ਵੀ ਮੈਂ ਹਲਕਾ ਹੀ ਖਾਵਾਂ ਕੁਛ, ਮੈਂ ਫਿਰ ਮੈਂ ਇਹ ਖਿਚੜੀ ਬਣਾ ਲਈ। ਇਸ ਕਰਕੇ ਹਫ਼ਤੇ 'ਚ ਮੈਂ ਤਿੰਨ ਦਿਨ ਚਾਰ ਦਿਨ ਰੋਟੀ ਸਬਜ਼ੀ ਵੀ ਖਾ ਲੈਂਦੀ ਹਾਂ, ਫਿਰ ਦੋ ਤਿੰਨ ਦਿਨ ਵਿੱਚ ਹੀ ਹਲਕਾ ਖਾ ਲੈਂਦੇ। ਬਸ ਇਸ ਤਰੀਕੇ ਨਾਲ ਆਪਣਾ weight maintain ਰਹਿੰਦਾ ਹੈ ਨਾ। ਰੋਜ਼ ਰੋਟੀ ਵੀ ਨਾ ਖਾਓ, ਰੋਜ਼ ਹਲਕਾ ਵੀ ਨਾ ਖਾਓ, ਰੋਟੀ ਵੀ ਖਾਓ, ਰੋਟੀ ਛੱਡੋ ਵੀ ਨਾ। ਬਸ ਆਹੀ ਕੁਛ ਨਾ ਕੁਛ ਨਿੱਕੇ ਮੋਟੇ ਤਰੀਕੇ ਜਿਹੇ ਹੁੰਦੇ ਨੇ weight maintain ਕਰਨ ਦੇ। ਇੱਕ ਭੈਣ ਦਾ ਕਮੈਂਟ ਆਇਆ ਸੀ weight maintain ਕਰਨ ਬਾਰੇ ਦੱਸੋ, weight gain ਹੋ ਜਾਂਦਾ। ਉਹ ਵੀ ਮੇਰੀ ਸਲਾਹ ਵੀ ਤੁਹਾਡੇ ਨਾਲ ਇੱਕ ਵੀਡੀਓ ਮੈਂ ਸ਼ੇਅਰ ਕਰਾਂ, ਕੁਛ ਟਿਪਸ ਜਿਸ ਤਰ੍ਹਾਂ ਮੈਂ ਆਪਣਾ weight maintain ਕਰ ਰਹੀ ਹਾਂ ਹੈ ਨਾ, ਜੋ ਮੈਂ ਫੋਲੋ ਕਰਦੀ ਹਾਂ, ਮੈਂ ਵੀ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਵੀ weight maintain ਕਿਵੇਂ ਕਰੀਏ। ਔਖਾ ਨਹੀਂ ਹੁੰਦਾ, ਥੋੜ੍ਹੀਆਂ ਗੱਲਾਂ ਧਿਆਨ 'ਚ ਰੱਖਣੀਆਂ ਹੁੰਦੀਆਂ ਬਸ ਆਪਾਂ। ਅਤੇ ਮੈਂ ਜ਼ਰੂਰ ਸ਼ੇਅਰ ਕਰੂੰਗੀ weight maintain ਲਈ ਟਿਪਸ। ਹਾਂ, weight loss ਹੋ ਜਾਂਦਾ ਪਰ weight maintain ਕਰਨਾ ਵੀ ਜ਼ਰੂਰੀ ਆ। ਜੇ weight maintain ਨਹੀਂ ਕਰਾਂਗੇ ਫਿਰ ਜਿਹੜਾ ਆਪਾਂ weight loss time ਆਪਾਂ ਇੰਨੀ ਮਿਹਨਤ ਕਰੀ ਆ ਹੈ ਨਾ ਅਤੇ ਆਪਣਾ ਮਨ ਮਾਰਿਆ, ਫਿਰ ਉਹ ਕਿਸੇ ਕੰਮ ਨਹੀਂ ਆਉਂਦਾ ਹੈਗਾ। ਇਹ ਤਾਂ ਹੈਗਾ weight maintain ਕਰਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਔਖਾ ਵੀ ਨਹੀਂ ਹੈਗਾ, ਬਸ ਥੋੜ੍ਹੀਆਂ ਗੱਲਾਂ ਧਿਆਨ 'ਚ ਆਪਾਂ ਰੱਖ ਲਈਏ ਫਿਰ ਔਖਾ ਨਹੀਂ ਲੱਗਦਾ ਹੈਗਾ। ਹੁਣ ਮੈਂ ਸਾਰਾ ਕੁਛ ਹੀ ਖਾਂਦੀ ਪੀਂਦੀ, ਮਿੱਠਾ ਵੀ ਖਾਂਦੀ ਹਾਂ, ਪਰ ਇੱਕ ਲਿਮਿਟ 'ਚ ਖਾਂਦੀ ਹਾਂ। ਖਾਣ ਨੂੰ ਤਾਂ ਮੇਰਾ ਵੀ ਦਿਲ ਕਰਦਾ ਵੀ ਮੈਂ ਖੁੱਲ੍ਹਾ ਖਾ ਲਾਂ, ਐਂ ਖਾ ਲਾਂ, ਐਂ ਖਾ ਲਾਂ, ਪਰ ਇੱਕ ਲਿਮਿਟ ਹੁੰਦੀ ਹੈ ਨਾ। ਮੂੰਹ 'ਚ ਇੱਕ ਚਮਚ ਮਿੱਠੇ ਦਾ ਪਾ ਲਓ, ਚਾਹੇ ਤੁਸੀਂ ਚਾਰ ਚਮਚ ਪਾ ਲਓ, ਮੂੰਹ ਨੇ ਮਿੱਠਾ ਹੀ ਹੋਣਾ। ਇਸ ਕਰਕੇ ਸਬਰ ਹੋਣਾ ਵੀ ਜ਼ਰੂਰੀ ਹੈ ਵੀ ਆਪਣੇ ਮਨ ਨੂੰ ਸਬਰ ਹੋਣਾ ਚਾਹੀਦਾ ਵੀ ਆਪਣਾ ਮੂੰਹ 'ਚ ਮਿਠਾਸ ਆ ਗਈ, ਮਿੱਠਾ ਹੋ ਗਿਆ। ਖਾਣ ਨੂੰ ਤਾਂ ਕਿੰਨਾ ਹੀ ਖਾ ਲਓ, ਕੋਈ ਲਿਮਿਟ ਨਹੀਂ, ਨੀਂਦ ਦੀ ਕੋਈ ਲਿਮਿਟ ਨਹੀਂ ਹੁੰਦੀ, ਖਾਣ ਦੀ ਕੋਈ ਲਿਮਿਟ ਨਹੀਂ, ਪਰ ਆਪਾਂ ਆਪਣੀ ਲਿਮਿਟਸ ਬਣਾ ਕੇ ਰੱਖਣੀਆਂ ਨੇ ਤਾਂ ਕੰਟਰੋਲ ਹੋਊਗਾ weight।
ਚਲੋ ਜੀ, ਅੰਦਰ ਚੱਲਦੇ ਹਾਂ। ਗਰਮੀ ਬਹੁਤ ਬਾਹਰ, ਮੈਨੂੰ ਤਾਂ ਇਸ ਬਾਹਰ ਮੌਸਮ ਦੇਖਾਂ ਕਿਵੇਂ ਬੱਦਲਵਾਈ ਹੈ, ਪਰ ਬਹੁਤ ਜ਼ਿਆਦਾ ਗਰਮੀ ਹੈ, ਸੇਕ ਮਾਰਦਾ। ਅੰਦਰ ਚੱਲਦੇ ਪਏ ਨੇ, ਪੱਖਾ ਲਾ ਕੇ ਥੋੜ੍ਹਾ ਜਿਹਾ ਮੈਂ ਲੇਟਦੀ ਬੈੱਡ 'ਤੇ, ਫਿਰ ਉਸ ਤੋਂ ਬਾਅਦ ਕੁੱਕਰ ਖੋਲ੍ਹ ਕੇ ਖਿਚੜੀ ਖਾਵਾਂਗੇ, ਸਟੀਮ ਨਿਕਲ ਜਾਂਦੋ।
ਅਤੇ ਡਿਨਰ ਵਿੱਚ ਮੈਂ ਬਣਾ ਲਈ ਸੀ ਖਿਚੜੀ। ਖਿਚੜੀ ਵਿੱਚ ਮੈਂ ਮਟਰ ਅਤੇ ਸੋਆ ਚੰਕਸ ਪਾਉਂਦੀ ਹੁੰਦੀ ਹਾਂ, ਸੋਆ ਦੀਆਂ ਬੜੀਆਂ ਅਤੇ ਮਟਰ ਫਰੋਜ਼ਨ ਮੇਰੇ ਕੋਲ ਪਏ ਨੇ, ਹੋਰ ਸਬਜ਼ੀਆਂ ਦੇ ਕੋਈ ਆਪਸ਼ਨਸ ਨਹੀਂ ਹੈਗੀਆਂ।
ਟਾਈਮ ਹੋ ਰਿਹਾ ਸਵਾ ਅੱਠ ਦਾ। ਖਾਣਾ ਮੈਂ ਖਾ ਲਿਆ, ਸਾਰਿਆਂ ਨੇ ਖਾ ਲਿਆ, ਬਸ ਇਕੱਲੇ ਦਵਿੰਦਰ ਰਹਿ ਗਏ। ਦਵਿੰਦਰ ਖੇਤ ਨੇ, ਜਦੋਂ ਆਉਣਗੇ ਉਹ ਫੇਰ ਹੀ ਖਾਣਗੇ। ਅਤੇ ਪਹਿਲਾਂ ਤਾਂ ਇੱਕਦਮ ਹਨੇਰੀ ਆ ਗਈ ਸੀਗੀ, ਮੈਂ ਖਾਣਾ ਖਾ ਰਹੀ ਸੀ ਜਦੋਂ ਖਿਚੜੀ ਖਾ ਰਹੀ ਸੀ, ਇੱਕਦਮ ਹਨੇਰੀ ਆ ਗਈ। ਮੈਂ ਫਟਾਫਟ ਉੱਪਰ ਭੱਜ ਕੇ ਦਰਵਾਜ਼ੇ ਬੰਦ ਕਰਕੇ, ਫਿਰ ਐਂ ਹੁੰਦਾ ਵੀ ਅੰਦਰ ਮਿੱਟੀ ਨਾ ਭਰ, ਸਫਾਈ ਕਰਨੀ ਔਖੀ ਆ, ਕਿਉਂਕਿ ਵੈਂਟੀਲੇਸ਼ਨ ਵਾਸਤੇ ਨਾ ਉੱਪਰ ਲੋਬੀ ਵਾਲਾ ਡੋਰ ਅਸੀਂ ਕਈ ਵਾਰ ਖੋਲ੍ਹਦਾ ਨਹੀਂ ਹੁੰਦਾ ਸਵੇਰੇ ਸ਼ਾਮ, ਅਤੇ ਉਹ ਬੰਦ ਕਰਕੇ ਆਈ। ਅਤੇ ਹੁਣ ਹਨੇਰੀ ਹਟ ਗਈ, ਬਾਰਿਸ਼ ਨਹੀਂ, ਕੁਛ ਨਹੀਂ, ਇੱਕ ਹਵਾ ਚੱਲ ਪਈ, ਠੰਡੀ ਜਿਹੀ ਹਵਾ ਚੱਲ ਪਈ ਅਤੇ ਲਾਈਟ ਗਈ ਹੋਈ ਹੈ, ਲਾਈਟ ਹੈ ਨਹੀਂ ਗੀ। ਡਿਨਰ ਬਸ ਇਕੱਲੇ ਦਵਿੰਦਰ ਰਹਿੰਦੇ ਨੇ, ਦਵਿੰਦਰ ਨੇ ਡਿਨਰ ਖਾ ਲਿਆ, ਕਰ ਲਿਆ, ਆ ਗਏ ਜਦੋਂ ਘਰੇ, ਫਿਰ ਉਸ ਤੋਂ ਬਾਅਦ ਮੇਰਾ ਕਿਚਨ ਦਾ ਕੰਮ ਖਤਮ ਹੋਊਗਾ। ਹਾਲੇ ਮੈਂ ਹੁਣ ਬੈਠੀ ਬੈਠੀ ਸੋਚ ਰਹੀ ਸੀ ਕਿ ਸਵੇਰੇ ਕੀ ਬਣੂਗਾ, ਹੈ ਨਾ। ਇਹ ਪਲੈਨਿੰਗ ਕਰਨੀ ਵੀ ਜ਼ਰੂਰੀ ਹੋ ਜਾਂਦੀ ਹੈ, ਸਵੇਰੇ ਬ੍ਰੇਕਫਾਸਟ ਵਿੱਚ ਕੀ ਬਣਾਵਾਂ, ਲੰਚ ਵਿੱਚ ਕੀ ਬਣਾਵਾਂ, ਬੜੀ ਪ੍ਰੋਬਲਮ ਆਉਂਦੀ ਹੈ ਸੱਚੀ। ਇਹ ਵੀ ਇੱਕ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਕੀ ਬਣੂਗਾ, ਕਿਉਂਕਿ ਜੇ ਕੁਛ ਪਲੈਨ ਨਹੀਂ ਕਰਾਂਗੇ ਸਵੇਰੇ ਫੇਰ ਵੀ ਬਣਾਉਣਾ ਤਾਂ ਆਪਾਂ ਨੂੰ ਪਊਗਾ। ਸਵੇਰੇ ਵੀ ਸੋਚਾਂਗੇ, ਦਿਮਾਗ ਲੜਾਵਾਂਗੇ, ਤੋਂ ਪਹਿਲਾਂ ਪਹਿਲਾਂ ਹੀ ਸੋਚ ਕੇ ਰੱਖ ਲਓ, ਫਿਰ ਸਵੇਰੇ ਈਜ਼ੀ ਹੋ ਜਾਂਦਾ ਗਾ। ਬਸ ਉਹੀ ਮੈਂ ਸੋਚੀ ਜਾਂਦੀ ਸਵੇਰੇ ਕੀ ਕਰਾਂ, ਬ੍ਰੇਕਫਾਸਟ ਵਿੱਚ ਕੀ ਕਰਾਂ, ਕੀ ਕਰਾਂ। ਇੱਕ ਸੋਚ ਰਹੀ ਹਾਂ ਮੈਂ ਦਲੀਆ ਕਰ ਲਾਂ, ਦਲੀਏ ਤੋਂ ਬਿਨਾਂ ਕੀ ਆਪਸ਼ਨ ਹੋ ਸਕਦੀ ਆ, ਦੇਖਦੇ ਹਾਂ, ਦਿਮਾਗ ਲੜਾਉਂਦੇ ਕੀ ਬਣੂਗਾ। ਲੰਚ ਵਿੱਚ ਕੀ ਬਣੂ ਪਤਾ ਨਹੀਂ, ਕੁਛ ਨਹੀਂ ਪਤਾ, ਦਿਮਾਗ ਖਰਾਬ ਹੋਇਆ ਪਿਆ। ਸੁੱਕੀ ਸਬਜ਼ੀ ਤਾਂ ਪਈ ਆ, ਕਰੇਲੇ ਬਚ ਜਾਣਗੇ ਕਾਫੀ ਜ਼ਿਆਦਾ, ਕਿਉਂਕਿ ਹੁਣ ਇਕੱਲੇ ਮੰਮੀ ਅਤੇ ਦਵਿੰਦਰ ਨਹੀਂ ਖਾਂਦੇ ਨੇ, ਖਾਣਗੇ ਯਾਨੀ ਕਿ, ਅਤੇ ਬਾਕੀ ਕੱਲ੍ਹ ਨੂੰ ਕੰਮ ਆ ਜਾਣਗੇ। ਸਵੇਰੇ ਦੇਖਦੇ ਹਾਂ ਕੋਈ ਸਾਬਤ ਮੂੰਗੀ ਦਾਲ ਦੀ ਮੇਰੀ ਸਲਾਹ ਵੀ ਦਾਲ ਬਣਾ ਲਾਂ ਸਾਬਤ ਮੂੰਗੀ ਦੀ, ਜਾਂ ਫਿਰ ਚਣੇ ਦੀ ਦਾਲ 'ਚ ਕੱਦੂ ਪਾ ਕੇ, ਜਾਂ ਸਾਬਤ ਮੂੰਗੀ ਦਾਲ ਬਣਾ ਲੂੰਗੀ, ਕਿਉਂਕਿ ਚਿੱਟੇ ਚਣੇ ਅੱਜ ਹੋ ਗਏ, ਫਿਰ ਉਸ ਤਰ੍ਹਾਂ ਦੀ ਫਿਰ ਅੱਜ ਅਗਲੇ ਦਿਨ ਨਹੀਂ ਆਪਾਂ ਬਣਾ ਸਕਦੇ ਸੇਮ ਤਰ੍ਹਾਂ ਦੀ ਚੀਜ਼ ਹੈ ਨਾ ਕੋਈ। ਹਰੀ ਮੂੰਗੀ 'ਚ ਵੀ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ। ਮੈਂ ਵੀ ਆਪਣੇ weight loss 'ਚ ਨਾ ਹਰੀ ਮੂੰਗੀ ਦਾਲ ਬਹੁਤ ਖਾਧੀ ਹੈ, ਬਹੁਤ ਖਾਧੀ ਹੈ। ਬਸ ਸਿੱਧਾ ਮੈਂ ਕੁੱਕਰ ਵਿੱਚ ਦਾਲ ਪਾਉਂਦੀ, ਪਾਣੀ 'ਚ ਨੂਣ ਮਿਰਚ ਹਲਦੀ ਪਾ ਕੇ ਦਾਲ ਪਾ ਦਿੰਦੀ, ਵਿੱਚ ਹੀ ਮੈਂ ਲਸਣ ਪਿਆਜ਼ ਟਮਾਟਰ ਉਹਦੇ ਵਿੱਚ ਹੀ ਪਾ ਦਿੰਦੀ ਕੁੱਕਰ ਦੇ ਵਿੱਚ ਹੀ, ਅਤੇ ਵੇਸਣ ਲਗਵਾ ਦਿੰਦੀ, ਦਾਲ ਬਣ ਜਾਂਦੀ। ਕੋਈ ਓਇਲ ਨਹੀਂ, ਕੋਈ ਤੜਕਾ ਨਹੀਂ, ਕੁਛ ਨਹੀਂ। ਅੱਛੀ ਲੱਗਦੀ ਹੁੰਦੀ ਉਦੋਂ, ਐਂ ਲੱਗਦੀ ਚਲੋ ਵੀ ਸ਼ੁਕਰ ਆ ਦਾਲ ਸਬਜ਼ੀ ਤਾਂ ਖਾਣ ਨੂੰ ਮਿਲ ਰਹੀ ਹੈ, ਹੈ ਨਾ, ਵੀ ਰੋਟੀ ਤਾਂ ਖਾ ਰਹੇ ਹਾਂ ਦਾਲ ਸਬਜ਼ੀ ਨਾਲ, ਕਿਉਂਕਿ ਆਪਾਂ ਨੂੰ ਦਾਲ ਸਬਜ਼ੀ ਖਾਧੇ ਬਿਨਾਂ ਸਬਰ ਨਹੀਂ ਆਉਂਦਾ। ਆਪਾਂ ਪੰਜਾਬੀ ਜਿਹੜੇ ਹੁੰਦੇ ਆ ਨਾ, ਆਪਾਂ ਨੂੰ ਜੇ ਆਪਾਂ ਡਾਈਟ ਵੀ ਕਰਦੇ ਹਾਂ ਤਾਂ ਵੀ ਆਪਾਂ ਨੂੰ ਜਦ ਤੱਕ ਆਪਾਂ ਦਾਲ ਸਬਜ਼ੀ ਰੋਟੀ ਨਾ ਖਾਈਏ ਆਪਾਂ ਨੂੰ ਸਬਰ ਨਹੀਂ ਆਉਂਦਾ ਹੈਗਾ। ਹੋਰ ਚਾਹੇ ਕਿੰਨੀਆਂ ਫੈਂਸੀ ਡਾਈਟਸ ਤੁਸੀਂ ਲੈ ਲਓ, ਠੀਕ ਆ, ਭਾਰ ਘੱਟ ਜੂਗਾ, ਪਰ ਜਿਹੜਾ ਮਨ ਨੂੰ ਸਬਰ ਆ ਉਹ ਦਾਲ ਸਬਜ਼ੀ 'ਤੇ ਰੋਟੀ ਖਾ ਕੇ ਹੀ ਆਉਂਦਾ ਹੁੰਦਾ ਗਾ। ਇਸ ਕਰਕੇ ਨਾ ਫਿਰ ਦਾਲ ਸਬਜ਼ੀ ਰੋਟੀ ਖਾ ਕੇ ਜਿਹੜਾ weight loss ਕਰੀਏ ਆਪਾਂ ਨੂੰ ਬਾਅਦ ਵਿੱਚ ਵੀ ਮੇਨਟੇਨ ਕਰਨਾ ਵੀ ਸੌਖਾ ਲੱਗਦਾ ਫਿਰ। ਚਲੋ ਜੀ, ਬਹੁਤ ਗੱਲਾਂ ਫਿਰ ਤੁਸੀਂ ਕਹੋਗੇ ਬਸ ਤੇਰੇ ਕੋਲ ਤਾਂ weight loss ਵਾਲੀਆਂ ਗੱਲਾਂ ਨੇਗੀਆਂ। ਉਹ ਜਦੋਂ ਮੇਰੇ ਦਿਮਾਗ 'ਚ ਗੱਲ ਆ ਜਾਂਦੀ ਹੈ ਨਾ ਕੋਈ ਨਾ ਕੋਈ, ਫਿਰ ਮੈਨੂੰ ਐਂ ਲੱਗਦਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਲਾਂ, ਤੁਹਾਡੇ ਨਾਲ ਗੱਲ ਕਰਾਂ, ਬਸ ਐਂ ਦਿਮਾਗ 'ਚ ਮੇਰੀ ਗੱਲ ਆ ਜਾਂਦੀ ਹੈ ਕਿਸੇ ਨਾ ਕਿਸੇ ਗੱਲ 'ਤੇ, ਕਿਉਂਕਿ ਮੈਂ ਆਪਣਾ weight maintain ਕਰ ਰਹੀ ਹਾਂ, ਫਿਰ ਮੈਂ ਸਾਰਾ ਕੁਛ ਦੇਖਣਾ ਹੁੰਦਾ ਉਸ ਰਿਲੇਟਿਡ, ਫਿਰ ਮੇਰੇ ਦਿਮਾਗ 'ਚ ਗੱਲ ਚੱਲਦੀ ਰਹਿੰਦੀ ਆ।
ਚਲੋ ਜੀ, ਥੋੜ੍ਹੀ ਜਿਹੀ ਮੈਂ ਇੱਥੇ ਸੈਰ ਕਰਦੀ ਹਾਂ, ਹਲਕੀ ਵਾਲੀ, ਖਾਣੇ ਤੋਂ ਬਾਅਦ ਵਾਲੀ ਤੇ ਸਲੋ ਵਾਲੀ। ਲਾਈਟ ਆ ਗਈ। ਤੇ ਬਸ ਥੋੜ੍ਹੀ ਜਿਹੀ ਸੈਰ ਕਰਕੇ ਪੰਜ ਦਸ ਕੁ ਮਿੰਟ ਫਿਰ ਮੈਂ ਚੱਲੂੰਗੀ ਅੰਦਰ। ਫਿਰ ਦੇਖਦੇ ਹਾਂ ਸਵੇਰ ਵਾਸਤੇ ਕੀ ਬਣੂਗਾ, ਕੀ ਕੱਢ ਕੇ ਰੱਖਾਂ, ਕੀ ਤਿਆਰੀ ਕਰਕੇ ਰੱਖਾਂ।